ਪੰਜਾਬ ਸਰਕਾਰ ਮੁਰਦਾਬਾਦ! ਹੱਕ ਜਿਨ੍ਹਾਂ ਦਾ ਆਪਣੇ, ਹੱਕ ਜਿਨ੍ਹਾਂ ਦੇ ਆਪਣੇ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਲਾਇਆ ਏਕਤਾ, ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਲਾਇਆ ਏਕਤਾ, ਪ੍ਰਧਾਨ ਜੀ ਸੰਘਰਸ਼ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Voice of Kapurthala ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਕਪੂਰਥਲਾ ਦੇ ਸ਼ਾਲੀਮਾਰ ਬਾਗ ਦੇ ਵਿੱਚ, ਜਿਹੜਾ ਨਗਰ ਨਿਗਮ ਦਾ ਦਫ਼ਤਰ ਹੈ। ਇੱਥੇ ਜੀ ਕਾਫੀ ਦਿਨਾਂ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਅਤੇ ਸ਼ਹਿਰ ਦੇ ਵਿੱਚ ਜੋ ਕੂੜਾ ਖਿਲਰਿਆ ਵਾ, ਉਹਦਾ ਕਾਰਨ ਅਸੀਂ ਅੱਜ ਪ੍ਰਧਾਨ ਜੀ ਤੋਂ ਪੁੱਛਦੇ ਹਾਂ ਕਿ ਕਿੰਨਵਾਂ ਦਿਨ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਇਹ ਅੱਜ ਸਰਕਾਰ ਦਾ ਖਿਲਾਫ ਸਾਡਾ ਜਿਹੜਾ ਧਰਨਾ ਤੇਰ੍ਹਵੇਂ ਦਿਨ 'ਚ ਪ੍ਰਵੇਸ਼ ਕਰ ਗਿਆ ਜੀ। ਸਤਾਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਰੋਸ ਮੁਜ਼ਾਹਰਾ ਚਾਲੂ ਹੋਇਆ ਸੀਗਾ। ਜਿਹੜੀਆਂ ਸਾਡੀਆਂ ਮੇਨ ਮੰਗਾਂ ਆਈਆਂ ਵੀ ਇਹਨਾਂ ਨੇ ਇੱਕ ਕੰਪਨੀ ਨੂੰ ਠੇਕਾ ਦੇਣ ਦਾ ਕਰਕੇ ਜਿਹੜਾ ਸਾਡਾ ਡੋਰ ਟੂ ਡੋਰ ਲਿਫਟਿੰਗ ਆਪਣਾ ਸਫਾਈ ਦਾ ਹੈਗਾ ਆ, ਦੂਜਾ ਵਾਟਰ ਸਪਲਾਈ ਸੀਵਰ ਦਾ ਹੈਗਾ ਹੈ ਨਾ ਟੋਟਲੀ, ਜਦ ਕਿ ਜਿਹੜਾ ਰੂਲ ਦੇ ਮੁਤਾਬਕ ਹੈ, ਜਿਹੜਾ ਹਾਊਸ ਹੁੰਦਾ ਆ, ਹਾਊਸ ਵੱਲੋਂ ਮਤਾ ਪੈਂਦਾ ਆ, ਮਤਾ ਪਾਸ ਹੋਣ ਲਈ ਉੱਪਰ ਜਾਂਦਾ ਆ। ਇਹਨਾਂ ਨੇ ਮਤੇ ਪਾਸ ਨਹੀਂ ਕਰਵਾਏ, ਪੂਰੇ ਪੰਜਾਬ 'ਚ ਸਿੱਧੇ ਹੀ ਟੈਂਡਰ ਲਾ ਦਿੱਤੇ ਗਏ ਆ।
ਤੇ ਜਿਹੜਾ ਆਪਣਾ ਤੁਹਾਡਾ ਧਰਨਾ ਜਾਂ ਆਪਣਾ ਜਿਹੜਾ ਤੁਸੀਂ ਕਰਦੇ ਪਏ ਆ, ਇਹਦਾ ਕੀ ਕਿਸੇ ਸਰਕਾਰ ਵੱਲੋਂ ਕੋਈ ਬਿਆਨ ਆਇਆ ਹਾਲ ਤੱਕ?
ਦੇਖੋ, ਸਰਕਾਰ ਨਾਲ ਸਾਡੀ ਸ਼ਨੀਵਾਰ ਸਤਾਈ ਤਰੀਕ ਨੂੰ ਮੀਟਿੰਗ ਹੋਈ ਸੀਗੀ ਜੀ। ਉਹਦੇ ਵਿੱਚ ਉਹਨਾਂ ਨੇ ਮੰਨਿਆ ਹੈ ਵੀ ਜਿਸ ਤਰ੍ਹਾਂ ਇਨਕਮ ਤੋਂ ਜ਼ਿਆਦਾ ਹੀ ਟੈਂਡਰ ਲਾਏ ਆ, ਜੇ ਕਿਸੇ ਦੀ ਇੱਕ ਕਰੋੜ ਦੀ ਇਨਕਮ ਹੈਗੀ ਸਾਲ ਦੀ ਤਾਂ ਦੋ ਕਰੋੜ ਸੱਠ ਲੱਖ ਦੇ ਲਾਏ ਆ, ਜਦ ਕਿ ਉਹ ਕਾਰਪੋਰੇਸ਼ਨ ਕਮੇਟੀ ਬੰਦ ਹੋਣ ਦੀ ਕਗਾਰ ਤੇ ਆ ਜੂਗੀ।
ਤੇ ਤੁਸੀਂ ਹੁਣ ਕੀ ਚਾਹੁੰਦੇ ਕੀ ਹੋ, ਆਪਣਾ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੇ ਜਿਹੜੀ ਸਰਕਾਰ ਦੀ ਜਿਹੜੀ ਆ ਬਿਆਨ ਨੇ, ਉਹਨਾਂ ਦਾ ਕੀ ਵਿਰੋਧ ਕੀ ਕਰਦੇ ਹੋ?
ਦੇਖੋ, ਸਰਕਾਰ ਦੇ ਨਾਲ ਸਾਡੀ ਸਤਾਈ ਤਰੀਕ ਨੂੰ ਮੀਟਿੰਗ ਹੋਈ ਹੈ। ਉਹ ਜ਼ਬਾਨੀ ਮੰਨਦੇ ਸੀਗੇ ਤੇ ਅਸੀਂ ਜ਼ਬਾਨੀ ਨਹੀਂ, ਅਸੀਂ ਕਿਹਾ ਰਿਟਨ ਚ ਦਿਓ ਵੀ ਜਿਸ ਤਰ੍ਹਾਂ ਤੁਸੀਂ ਟੈਂਡਰ ਲਾਏ ਆ, ਪਹਿਲਾਂ ਟੈਂਡਰ ਰੱਦ ਕੀਤੇ ਜਾਣ, ਇਹਨਾਂ ਨੂੰ ਵਾਪਸ ਲਿਆ ਜਾਵੇ, ਜਿਹੜਾ ਸਾਡਾ ਕੱਚਾ ਮੁਲਾਜ਼ਮ ਹੈ ਉਹਨੂੰ ਪੱਕੇ ਹੋਣ ਦਾ ਟਾਈਮ ਫਿਕਸ ਕੀਤਾ ਜਾਵੇ ਵੀ ਕਿੰਨੇ ਮਹੀਨਿਆਂ ਦੇ ਵਿੱਚ ਤੁਸੀਂ ਇਹਨਾਂ ਨੂੰ ਪੱਕੇ ਕਰੋ।
ਤੇ ਸਰਕਾਰ ਵੱਲੋਂ ਲਿਖ ਦਿੱਤਾ ਗਿਆ ਵਾ ਤੁਹਾਨੂੰ?
ਸਰਕਾਰ ਵੱਲੋਂ ਲਿਖਤ ਨਹੀਂ ਦਿੱਤਾ ਗਿਆ, ਜ਼ਬਾਨੀ ਦਿੱਤਾ ਗਿਆ। ਉਹਦੇ ਵਿੱਚ ਆਪਣੇ ਐਡਵੋਕੇਟ ਜਿਹੜੇ ਸਾਡੇ ਵਿੱਤ ਮੰਤਰੀ ਆ ਹਰਪਾਲ ਚੀਮਾ ਜੀ, ਨਾਲ ਸਾਡੇ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਜੀ, ਸਾਡੇ ਜਿਹੜੇ ਲੋਕਲ ਬਾਡੀ ਦੇ ਸੈਕਟਰੀ ਆ ਤੇਜਵੀਰ ਜੀ, ਨਾਲ ਡਾਇਰੈਕਟਰ ਆਪਣੇ ਸਾਡੇ ਕੁਲਵੰਤ ਸਿੰਘ ਜੀ, ਨਾਲ ਆਪਣੇ ਜਿਹੜੇ ਅੱਜ ਕੱਲ ਮੈਡਮ ਹੈ ਦੀਪਤੀ ਉੱਪਲ ਜੀ, ਤੇ ਆਪਣੇ ਦੇਖਦੇ ਜਿਹੜੇ ਸਵਸਥ ਭਾਰਤ ਮਿਸ਼ਨ ਦੇ ਉਹ ਸੀਗੇ, ਸਤਿੰਦਰ ਜੈਨ ਜੀ ਸੀਗੇ, ਜੇਡੀ ਸਾਹਿਬ ਸੀਗੇ, ਤਕਰੀਬਨ ਹੀ ਸਾਰਾ ਸਟਾਫ ਸੀਗਾ। ਪਰ ਉਹਨਾਂ ਨੇ ਸਾਨੂੰ ਹਜੇ ਲਿਖਤੀ ਨਹੀਂ ਦਿੱਤਾ, ਉਹਨਾਂ ਨੇ ਜ਼ਬਾਨੀ ਮੰਨਿਆ ਤੇ ਜ਼ਬਾਨੀ ਨੂੰ ਅਸੀਂ ਕਿਹਾ ਵੀ ਨਹੀਂ।
ਤੇ ਆਉਣ ਵਾਲੇ ਕਿੰਨੇ ਦਿਨਾਂ ਤੱਕ ਇਹ ਧਰਨਾ ਪ੍ਰਦਰਸ਼ਨ ਏਦਾਂ ਹੀ ਕੀਤਾ ਜਾਵੇਗਾ?
ਦੇਖੋ, ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਨੂੰ ਰਿਟਰਨ ਦੇ ਵਿੱਚ ਦਿੰਦੇ ਨਹੀਂ ਆ, ਵਾਪਸ ਨਹੀਂ ਲੈਂਦੇ ਆ, ਓਨਾ ਚਿਰ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ, ਚਾਹੇ ਮਹੀਨਾ ਚੱਲੇ, ਚਾਹੇ ਦੋ ਮਹੀਨੇ ਚੱਲੇ।
ਤੇ ਜਿਹੜੇ ਆਪਣੇ ਤੁਹਾਡੇ ਸਾਥੀ ਨੇ, ਉਹਨਾਂ ਵੱਲੋਂ ਸਹਿਯੋਗ ਪੂਰਾ ਦਿੱਤਾ ਜਾ ਰਿਹਾ?
ਬਿਲਕੁਲ ਪੂਰਾ, ਟੋਟਲੀ ਜਿਹੜਾ ਸਾਡਾ ਹੈਗਾ ਆ ਜੀ ਕਪੂਰਥਲੇ ਵਾਲਾ ਦਾ ਟੋਟਲੀ, ਚਾਹੇ ਕਮਿਸ਼ਨਰ ਸਾਹਿਬ ਵੀ ਜਾਂ ਸਾਡਾ ਜਿੰਨਾ ਸਫਾਈ ਸੇਵਕੀ, ਸਾਰਾ ਸਟਾਫ ਹੀ ਟੋਟਲੀ ਬੰਦ ਹੈ।
ਧੰਨਵਾਦ। ਧੰਨ।